ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਕੈਨੇਡਾ ਦੇ ਇਮੀਗਰੇਸ਼ਨ ਵਿਭਾਗ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਜਿਵੇਂ ਵੱਖ-ਵੱਖ ਫੈਸਲੇ ਲਏ ਜਾ ਰਹੇ ਨੇ ਤੇ ਇਸ ਸਮੇਂ ਮੁੱਖ ਤੌਰ ਦੇ ਉੱਤੇ ਬਿੱਲ ਸੀ ਬਾਰਾਂ ਦੇ ਉੱਤੇ ਵੀ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਜਿਵੇਂ ਹੀ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਕੈਨੇਡਾ ਦੇ ਇਮੀਗਰੇਸ਼ਨ ਵਿਭਾਗ ਦੇ ਵੱਲੋਂ ਜਾਂ ਫਿਰ ਕੈਨੇਡਾ ਸਰਕਾਰ ਦੇ ਵੱਲੋਂ ਕੁਝ ਅਜਿਹੇ ਇਤਿਹਾਸਕ ਫੈਸਲੇ ਲਏ ਜਾ ਸਕਦੇ ਨੇ ਜੋ ਸ਼ਾਇਦ ਕੈਨੇਡਾ ਦੇ ਇਤਿਹਾਸ ਵਿੱਚ ਹੁਣ ਤੱਕ ਕਦੀ ਵੀ ਨਹੀਂ ਸੀ ਹੋਇਆ, ਜਿਸ ਵਿੱਚ ਮੁੱਖ ਤੌਰ ਦੇ ਉੱਤੇ ਜਿਵੇਂ ਕਿ ਮਾਸ ਕੈਂਸਲੇਸ਼ਨਸ ਵੀਜ਼ਾ ਦੀਆਂ, ਕਿ ਵੱਡੀ ਗਿਣਤੀ ਦੇ ਵਿੱਚ ਵੀਜ਼ੇ ਰੱਦ ਕੀਤੇ ਜਾਣ ਜਾਂ ਫਿਰ ਵਧਾਏ ਜਾਣ ਜਾਂ ਵਰਕ ਪਰਮਿਟ ਵਧਾਏ ਜਾਣ ਜਾਂ ਫਿਰ ਪੀਆਰ ਕਾਰਡ ਨੂੰ ਰੋਕਣ ਸੰਬੰਧੀ ਜੋ ਕੈਨੇਡਾ ਸਰਕਾਰ ਵੱਲੋਂ ਵਾਧੂ ਸ਼ਕਤੀਆਂ ਆਪਣੇ ਹੱਥ ਵਿੱਚ ਲਏ ਜਾਣ ਦੀ ਇਸ ਤਰ੍ਹਾਂ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਕੰਜ਼ਰਵੇਟਿਵਸ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ, ਜਿਸ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਇਮੀਗਰੇਸ਼ਨ ਮਾਮਲਿਆਂ ਦੇ ਕ੍ਰਿਟਿਕ ਮਿਸ਼ੇਲ ਰੈਂਪਲ ਗਾਰਡਨਰ ਨੇ ਜੋ ਕੱਲ੍ਹ ਇੱਕ ਪ੍ਰੈਸ ਵਾਰਤਾ ਕੀਤੀ, ਜਿਸ ਵਿੱਚ ਮੁੱਖ ਤੌਰ ਦੇ ਉੱਤੇ ਉਹਨਾਂ ਨੇ ਦੋ ਮੰਗਾਂ ਰੱਖੀਆਂ, ਜਿਸ ਵਿੱਚ ਸਭ ਤੋਂ ਪਹਿਲੀ ਤਾਂ ਇਹ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੋ ਵਰਚੁਅਲ ਸਿਟੀਜ਼ਨਸ਼ਿਪ ਸੈਰੇਮਨੀਜ਼ ਹੁੰਦੀਆਂ ਨੇ, ਕਿ ਆਨਲਾਈਨ ਸਿਟੀਜ਼ਨਸ਼ਿਪ ਸੈਰੇਮਨੀ ਹੋ ਜਾਂਦੀ ਹੈ, ਸਹੁੰ ਚੁੱਕ ਲਈ ਜਾਂਦੀ ਹੈ ਤੇ ਵਿਅਕਤੀ ਸਿਟੀਜ਼ਨ ਜੋ ਕੈਨੇਡਾ ਦਾ ਬਣ ਜਾਂਦਾ ਹੈ, ਉਹ ਬੰਦ ਹੁਣ ਹੋਣਾ ਚਾਹੀਦਾ ਹੈ, ਜੋ ਕੋਵਿਡ ਉੱਨੀ ਦੀ ਮਹਾਮਾਰੀ ਦੇ ਕਰਕੇ ਸ਼ੁਰੂ ਕੀਤਾ ਗਿਆ ਸੀ। ਜਿਨ੍ਹਾਂ ਦਾ ਕਹਿਣਾ ਹੈ ਕਿ ਸਿਰਫ ਇੱਕ ਬਟਨ ਆਨਲਾਈਨ ਕਲਿੱਕ ਕਰਨ ਦੇ ਨਾਲ ਹੀ ਕੋਈ ਸਿਟੀਜ਼ਨ ਬਣ ਜਾਂਦਾ ਏ, ਜੋ ਅਜਿਹਾ ਨਹੀਂ ਹੋਣਾ ਚਾਹੀਦਾ। ਇਹ ਇੱਕ ਬਹੁਤ ਜ਼ਿਆਦਾ ਅਹਿਮ ਪੜਾਅ ਹੁੰਦਾ ਹੈ ਜੋ ਕਿ ਜ਼ਿੰਦਗੀ ਦਾ, ਤੇ ਨਾਲ ਹੀ ਕੰਟਰੈਕਟ ਇੱਕ ਬਹੁਤ ਅਹਿਮ ਹੁੰਦਾ ਹੈ ਮੈਰਿਜ ਦੀ ਤਰ੍ਹਾਂ, ਜਿਸ ਕਰਕੇ ਜੋ ਅਫੀਸ਼ੀਅਲਸ ਦੀ ਮੌਜੂਦਗੀ ਦੇ ਵਿੱਚ ਇਨ ਪਰਸਨ ਜਾ ਕੇ ਹੀ ਸਿਟੀਜ਼ਨਸ਼ਿਪ ਸੈਰੇਮਨੀਜ਼ ਹੋਣੀਆਂ ਚਾਹੀਦੀਆਂ ਨੇ, ਜਿਸ ਨੂੰ ਕਿ ਵਰਚੁਅਲ ਤੋਂ ਦੁਬਾਰਾ ਇਨ ਪਰਸਨ ਲਾਜ਼ਮੀ ਤੌਰ ਦੇ ਉੱਤੇ ਕੀਤਾ ਜਾਵੇ, ਇਹ ਮੰਗ ਰੱਖੀ ਗਈ। ਤੇ ਦੂਜੀ ਮੰਗ ਰੱਖੀ ਗਈ ਜੋ ਕੈਨੇਡਾ ਸਰਕਾਰ ਦੇ ਵੱਲੋਂ ਜੋ ਇਸ ਸਮੇਂ ਲਿਬਰਲਸ ਦੇ ਵੱਲੋਂ ਬਿੱਲ ਸੀ ਬਾਰਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਸੋਧ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਕੁਝ ਕੀਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕੈਨੇਡਾ ਸਰਕਾਰ ਜੋ ਕਿ ਲਿਬਰਲ ਸਰਕਾਰ ਦੇ ਵੱਲੋਂ ਸਪਸ਼ਟ ਕੀਤਾ ਜਾਣਾ ਚਾਹੀਦਾ ਹੈ ਕਿ ਕਿਹੜੇ ਹਾਲਾਤ ਦੇ ਦੌਰਾਨ ਉਹ ਫੈਸਲਾ ਲੈ ਸਕਦੇ ਨੇ ਕਿ ਮਾਸ ਵੀਜ਼ਾ ਕੈਂਸਲੇਸ਼ਨਸ ਜਾਂ ਫਿਰ ਕਿਸੇ ਦੇ ਪਰਮਿਟਸ ਨੂੰ ਵਧਾਉਣ ਦੇ ਸੰਬੰਧੀ ਫੈਸਲੇ ਲਏ ਜਾ ਸਕਦੇ ਨੇ, ਜਿਸ ਸੰਬੰਧੀ ਜੋ ਵੱਖ-ਵੱਖ ਸਮੇਂ ਦੇ ਉੱਤੇ ਕਮੇਟੀ ਦੀਆਂ ਬੈਠਕਾਂ ਵੀ ਹੋਈਆਂ, ਜਿਸ ਦੇ ਵਿੱਚ ਬਹਿਸ ਵੀ ਹੋਈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੋ ਇਮੀਗਰੇਸ਼ਨ ਮਿਨਿਸਟਰ ਨੇ ਤੇ ਨਾਲ ਹੀ ਜੋ ਹੋਰ ਅਧਿਕਾਰੀ ਉੱਥੇ ਜਵਾਬ ਦੇਣ ਲਈ ਮੌਜੂਦ ਸਨ, ਉਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਕੋਈ ਜਾਣਕਾਰੀ ਹਜੇ ਵੀ ਨਹੀਂ ਦਿੱਤੀ ਕਿ ਕਿਹੜੇ ਹਾਲਾਤ ਦੇ ਵਿੱਚ ਇਹ ਫੈਸਲੇ ਲਏ ਜਾ ਸਕਦੇ ਨੇ, ਜਿਸ ਵਿੱਚ ਉਹਨਾਂ ਵੱਲੋਂ ਸਵਾਲ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਬੀ ਸੀ ਬਾਰਾਂ ਦੇ ਵਿੱਚ ਅਮੈਂਡਮੈਂਟ ਜੋ ਉਹਨਾਂ ਦੇ ਵੱਲੋਂ ਪੇਸ਼ ਕੀਤੀ ਗਈ ਹੈ ਸ਼ਾਮਲ ਕੀਤਾ ਜਾਵੇ ਉਸ ਨੂੰ, ਜੋ ਪਾਰਟ ਸੱਤ ਹੈ ਇਸ ਬਿੱਲ ਦਾ। ਇਸ ਸਮੇਂ ਜੋ ਮੌਜੂਦਾ ਸ਼ਕਤੀਆਂ ਆਪਣੇ ਹੱਥ ਦੇ ਵਿੱਚ ਸਰਕਾਰ ਦੇ ਵੱਲੋਂ ਲਈਆਂ ਜਾ ਰਹੀਆਂ ਨੇ, ਉਹ ਬਹੁਤ ਜ਼ਿਆਦਾ ਵਾਧੂ ਐਕਸਟਰਾ ਆਰਡੀਨਰੀ ਪਾਵਰਸ ਨੇ, ਜਿਵੇਂ ਕਿ ਕਿਸੇ ਦੇ ਵੀ ਵੀਜ਼ਾ ਨੂੰ ਐਕਸਟੈਂਡ ਕਰਨਾ, ਕੈਂਸਲ ਕਰਨਾ ਜਾਂ ਫਿਰ ਪੀਆਰ ਕਾਰਡ ਨੂੰ ਰੋਕ ਦੇਣਾ, ਜੋ ਕਿ ਮਾਸ ਕੈਂਸਲੇਸ਼ਨਸ ਕੀਤੀਆਂ ਜਾ ਸਕਦੀਆਂ ਨੇ, ਜਿਸ ਸੰਬੰਧੀ ਇਹ ਸਵਾਲ ਚੁੱਕਿਆ ਗਿਆ ਹੈ।
ਇਸ ਮੌਕੇ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੋ ਬ੍ਰੋਕਨ ਇਮੀਗਰੇਸ਼ਨ ਸਿਸਟਮ ਹੈ, ਟੁੱਟ ਚੁੱਕਿਆ ਇਮੀਗਰੇਸ਼ਨ ਸਿਸਟਮ ਹੈ, ਉਸ ਦੇ ਵਿੱਚ ਸੁਧਾਰ ਦੇ ਵਾਸਤੇ ਅਹਿਮ ਕਦਮ ਚੁੱਕਣੇ ਜ਼ਰੂਰੀ ਨੇ, ਜਿਸ ਤਹਿਤ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ "No to mass extensions of temporary resident visas", ਜਿਨ੍ਹਾਂ ਕਿਹਾ ਕਿ ਜੋ ਕੈਨੇਡਾ ਸਰਕਾਰ ਇਸ ਬਿੱਲ ਨੂੰ ਪਾਸ ਕੀਤੇ ਜਾਣ ਤੋਂ ਬਾਅਦ ਆਪਣੇ ਹੱਥ ਵਿੱਚ ਵਾਧੂ ਸ਼ਕਤੀਆਂ ਲੈ ਲਵੇਗੀ, ਤਾਂ ਉਸ ਦੇ ਵਿੱਚ ਵੱਡੀ ਗਿਣਤੀ ਵਿੱਚ ਟੈਂਪਰੇਰੀ ਵੀਜ਼ਾ ਨੇ ਜੋ ਜਿਨ੍ਹਾਂ ਕੋਲ, ਉਹਨਾਂ ਨੂੰ ਐਕਸਟੈਂਡ ਕੀਤੇ ਜਾਣ ਦੀ ਸ਼ਕਤੀ ਵੀ ਆ ਜਾਵੇਗੀ, ਜੋ ਅਜਿਹਾ ਨਹੀਂ ਹੋਣਾ ਚਾਹੀਦਾ, ਜਿਸ ਸੰਬੰਧੀ ਇਹ ਸਵਾਲ ਚੁੱਕੇ ਜਾ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਇਸ ਬਿੱਲ ਦੇ ਉੱਤੇ ਕਿਵੇਂ ਕੰਮ ਹੁੰਦਾ ਹੈ ਤੇ ਅੱਗੇ ਇਹ ਬਿੱਲ ਪਾਸ ਵੀ ਹੁੰਦਾ ਹੈ ਜਾਂ ਨਹੀਂ, ਜਾਂ ਇਹਨਾਂ ਅਮੈਂਡਮੈਂਟਸ ਨੂੰ ਸ਼ਾਮਲ ਕੀਤਾ ਜਾਂਦਾ ਹੈ ਜਾਂ ਨਹੀਂ। ਜਿਸ ਉੱਤੇ ਹੋਰ ਕੋਈ ਵੀ ਅਪਡੇਟ ਸਾਹਮਣੇ ਆਵੇਗੀ ਤਾਂ ਤੁਹਾਨੂੰ ਦੱਸਾਂਗੇ। ਪਰ B C ਬਾਰਾਂ ਹੈ ਜੋ ਹੈ ਕਾਫੀ ਵਾਧੂ ਸ਼ਕਤੀਆਂ ਜੋ ਕੈਨੇਡਾ ਸਰਕਾਰ ਦੇ ਹੱਥ ਵਿੱਚ ਦੇ ਦੇਵੇਗਾ, ਜਿਸ ਦੇ ਨਾਲ ਕਿਸੇ ਦੇ ਵੀ ਵੀਜ਼ਾ ਨੂੰ ਕਦੇ ਵੀ ਐਕਸਟੈਂਡ ਜਾਂ ਫਿਰ ਉਹਨਾਂ ਉਸ ਨੂੰ ਰੱਦ ਕੀਤੇ ਜਾਣ ਦੇ ਸੰਬੰਧੀ ਕੋਈ ਵੀ ਫੈਸਲਾ ਕੈਨੇਡਾ ਸਰਕਾਰ ਦੇ ਵੱਲੋਂ ਕਦੀ ਵੀ ਲਿਆ ਜਾ ਸਕੇਗਾ, ਪਰ ਸਪਸ਼ਟ ਕੀਤੀ ਜਾਵੇ ਉਹ ਸਥਿਤੀ ਕਿਸ ਸਥਿਤੀ ਦੇ ਵਿੱਚ ਕੀਤਾ ਜਾਣਾ ਹੈ, ਤਾਂ ਕੰਜ਼ਰਵੇਟਿਵਸ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ।